ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂਵਾਲਾ, ਮੈਂਬਰ ਸ਼੍ਰੋਮਣੀ ਕਮੇਟੀ, ਅੱਜ ਚੱਕ ਤੇ ਆਹਲੀ ਕਲਾਂ ਦੇ ਬੰਨ੍ਹ ਉੱਪਰ ਸੰਗਤਾਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਤੇ ਹੜ੍ਹਾਂ ਦਾ ਜਾਇਜ਼ਾ ਲੈਣ ਵਾਸਤੇ ਹਾਜ਼ਰ ਹੋਏ ਸੀ, ਕਿਉਂਕਿ ਪਾਣੀ ਦਾ ਬਹੁਤ ਅਜੇ ਵੀ ਜ਼ੋਰ ਆ ਔਰ ਬਹੁਤ ਜ਼ਿਆਦਾ ਲੋਕ ਜਿਹੜੇ ਆ ਇਸ ਹੜ੍ਹ ਤੋਂ ਪ੍ਰਭਾਵਿਤ ਹੋਏ ਆ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਸਤਿਕਾਰਯੋਗ ਮੈਨੇਜਰ ਸਾਹਿਬ ਤੇ ਸਾਰਾ ਸਟਾਫ ਇੱਥੇ ਲੰਗਰਾਂ ਦੀ ਸੇਵਾ ਲਗਾਤਾਰ ਨਿਭਾਈ ਜਾ ਰਿਹਾ ਔਰ ਅਸੀਂ ਇਸੇ ਦੁੱਖ ਦੇ ਵਿੱਚ ਆਪ ਆਣ ਕੇ ਹਾਜ਼ਰੀ ਭਰੀ ਆ ਔਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੋ ਇੱਥੇ ਇਸ ਵੇਲੇ ਬੰਨ੍ਹ ਦੀ ਲਵਾਈ ਵਾਸਤੇ ਤੇ ਡੀਜ਼ਲ ਦੀ ਲੋੜ ਹੈ, ਟਰੈਕਟਰਾਂ ਦੀ ਲੋੜ ਹੈ, ਲੇਬਰ ਦੀ ਲੋੜ ਹੈ, ਅਸੀਂ ਸਾਰੇ ਜੇ ਮੈਂਬਰ ਸਾਹਿਬਾਨ ਰਲ ਕੇ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੇ ਤੇ ਵੱਧ ਤੋਂ ਵੱਧ ਸਹਾਇਤਾ ਦੇ ਕੇ ਡੀਜ਼ਲ ਦੀ ਮਦਦ ਕੀਤੀ ਜਾਵੇ। ਹਰ ਤਰ੍ਹਾਂ ਦੀ ਮਦਦ ਕਰਨ ਵਾਸਤੇ ਅਸੀਂ ਇੱਥੇ ਹਾਜ਼ਰ ਹਾਂ ਔਰ ਅਸੀਂ ਅਸਲੀ ਕੰਮ ਤੇ ਸਰਕਾਰਾਂ ਦਾ ਬਣਦਾ ਹੈ, ਸਰਕਾਰਾਂ ਆ ਕੇ ਇਸ ਮੌਕੇ ਤੇ ਦੇਖਣ, ਜਿਹੜਾ ਜਿਹੜਾ ਝੋਨਾ ਬਰਬਾਦ ਹੋਇਆ, ਫਸਲਾਂ ਬਰਬਾਦ ਹੋਈਆਂ, ਕੋਠੇ ਢਹਿ ਗਏ, ਮਕਾਨ ਢਹਿ ਗਏ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਵੇਲੇ ਇਹ ਮਾਂਡਾ ਇਲਾਕਾ ਸਾਰਾ ਹੀ ਬੜਾ ਹੀ ਸੰਕਟ ਵਿੱਚ ਫਸਿਆ ਹੈ। ਹਜ਼ਾਰਾਂ ਏਕੜ ਜ਼ਮੀਨ ਜਿਹੜਾ ਹੈ ਉਹ ਝੋਨਾ ਮਾਰਿਆ ਗਿਆ ਹੈ, ਫਸਲ ਮਾਰੀ ਗਈ, ਸੈਂਕੜਿਆਂ ਦੀ ਗਿਣਤੀ ਵਿੱਚ ਘਰ ਢਹਿ ਗਏ ਹਨ। ਉਹਨਾਂ ਸਾਰਿਆਂ ਦੀ ਮਦਦ ਪੰਜਾਬ ਸਰਕਾਰ ਨੂੰ ਬੇਨਤੀ ਕਿ ਉਹ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੇ ਰਲ ਮਿਲ ਕੇ ਜੋ ਡੀਜ਼ਲ ਦੀ ਇੱਥੇ ਲੋੜ ਮੰਗ ਕੀਤੀ, ਸੰਗਤਾਂ ਨੇ ਡੀਜ਼ਲ ਦੀ ਮੰਗ ਕੀਤੀ ਕਿ ਡੀਜ਼ਲ ਤੇਲ ਵੱਧ ਤੋਂ ਵੱਧ ਦਿੱਤਾ ਜਾਵੇ, ਉਹ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਕੇ ਅਸੀਂ ਛੇਤੀ ਤੋਂ ਛੇਤੀ ਇਹਨਾਂ ਸੰਗਤਾਂ ਦੇ ਨਾਲ ਮਿਲ ਕੇ ਡੀਜ਼ਲ ਦੀ ਜਿਹੜੀ ਮੰਗ ਉਹਨੂੰ ਪੂਰੀ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।